ਮੌਸਮ ਵਿਭਾਗ ਨੇ ਭਵਿੱਖਬਾਣੀ ਕੀਤੀ ਹੈ ਕਿ ਅਗਲੇ 4 ਤੋਂ 5 ਦਿਨਾਂ ਦੇ ਵਿੱਚ ਉੱਤਰੀ ਭਾਰਤ ਦੇ ਜ਼ਿਆਦਾਤਰ ਇਲਾਕਿਆਂ ਦੇ ਵਿੱਚ ਮੌਸਮ ਵਿੱਚ ਭਾਰੀ ਤਬਦੀਲੀ ਆ ਸਕਦੀ ਹੈ, ਜਿਸ ਦੇ ਨਾਲ ਠੰਡ ਵਧੇਗੀ, ਘੱਟੋ ਘੱਟ ਤਾਪਮਾਨ ਡਿੱਗੇਗਾ। ਅੱਜ ਵੀ ਦਿਨ ਭਰ ਹਲਕੀ ਠੰਡ ਮਹਿਸੂਸ ਕੀਤੀ ਗਈ ਅਤੇ ਠੰਡੀਆਂ ਹਵਾਵਾਂ ਚੱਲੀਆਂ। ਮੌਸਮ ਮਾਹਿਰਾਂ ਦਾ ਕਹਿਣਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਠੰਡ ਹੋਰ ਤੇਜ਼ ਹੋ ਸਕਦੀ ਹੈ। ਇਸ ਬਦਲੇ ਮੌਸਮ ਦੇ ਮੱਦੇਨਜ਼ਰ ਸਿਹਤ ਵਿਭਾਗ ਨੇ ਨਾਗਰਿਕਾਂ ਨੂੰ ਜ਼ੁਕਾਮ ਤੇ ਫਲੂ ਤੋਂ ਬਚਣ ਦੇ ਲਈ ਪੂਰੇ ਕੱਪੜੇ ਪਾਉਣ ਤੇ ਤਾਜ਼ਾ ਉਬਲਿਆ ਹੋਇਆ ਪਾਣੀ ਪੀਣ ਦੀ ਸਲਾਹ ਦਿੱਤੀ ਹੈ।
ਮੌਸਮ ਵਿਭਾਗ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਹੈ ਕਿ ਆਉਣ ਵਾਲੇ 4 ਤੋਂ 5 ਦਿਨ ਤੋਂ ਬਾਅਦ ਜਿਹੜਾ ਹੈ ਤਾਪਮਾਨ ਦੇ ਵਿੱਚ ਕਿਤੇ ਨਾ ਕਿਤੇ ਬਦਲਾਅ ਆਵੇਗਾ। ਸਾਫ਼ ਤੌਰ ਤੇ ਕਹਿ ਸਕਦੇ ਹਾਂ ਕਿ ਮੌਸਮ ਵਿਭਾਗ ਨੇ ਕਿਹਾ ਹੈ ਕਿ ਅਗਰ ਅਸੀਂ 4 ਤੋਂ 5 ਦਿਨਾਂ ਦੇ ਬਾਅਦ ਦੀ ਗੱਲ ਕਰੀਏ ਤੇ ਠੰਡ ਜਿਹੜੀ ਹੈ ਵਧਦੀ ਹੋਈ ਦਿਖਾਈ ਦੇਗੀ। ਹਾਲਾਂਕਿ ਇਸ ਸਮੇਂ ਵੀ ਅਗਰ ਗੱਲ ਕਰੀਏ ਤੇ ਜ਼ਰੂਰ ਹਲਕੀ ਠੰਡਕ ਜਿਹੜੀ ਹੈ ਹਵਾ ਦੇ ਵਿੱਚ ਮਹਿਸੂਸ ਹੋ ਰਹੀ ਹੈ। ਸਵੇਰ ਤੇ ਸ਼ਾਮ ਦੀ ਅਗਰ ਅਸੀਂ ਗੱਲ ਕਰੀਏ, ਸਵੇਰ ਤੇ ਸ਼ਾਮ ਦੇ ਵਿੱਚ ਵੀ ਕਾਫੀ ਜ਼ਿਆਦਾ ਜਿਹੜੀ ਹੈ ਠੰਡਕ ਦੇਖਣ ਨੂੰ ਮਿਲਦੀ ਹੈ। ਮੌਸਮ ਵਿਭਾਗ ਦਾ ਕਹਿਣਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਹੈ ਠੰਡਕ ਜਿਹੜੀ ਹੈ ਹਵਾ ਦੇ ਵਿੱਚ ਕਾਫੀ ਜ਼ਿਆਦਾ ਰਹਿਣ ਵਾਲੀ ਹੈ ਤੇ ਜਿਹਦੇ ਚਲਦੇ ਜਿਹੜਾ ਹੈ ਸਾਫ਼ ਤੌਰ ਤੇ ਮੌਸਮ ਵਿਭਾਗ ਨੇ ਤੇ ਕਿਹਾ ਹੈ ਕਿ ਚੇਤਾਵਨੀ ਵੀ ਦਿੱਤੀ ਹੈ ਕਿ ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚ ਜਿਹੜੀ ਹੈ ਬਾਰਿਸ਼ ਵੀ ਹੋਵੇਗੀ। ਨਾਲ ਹੀ ਸਵਾਸਥ ਵਿਭਾਗ ਦੀ ਗੱਲ ਕੀਤੀ ਜਾਵੇ ਤੇ ਸਵਾਸਥ ਵਿਭਾਗ ਦਾ ਵੀ ਸਾਫ਼ ਤੌਰ ਤੇ ਕਹਿਣਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਲੋਕਾਂ ਨੂੰ ਜਿਹੜੀ ਹੈ ਕਾਫੀ ਜਿਹੜਾ ਹੈ ਬਚਣ ਦੀ ਲੋੜ ਹੈ, ਪੂਰੇ ਕੱਪੜੇ ਜਿਹੜੇ ਪਾਏ ਜਾਣ, ਕਿਉਂਕਿ ਅਕਸਰ ਦੇਖਣ ਨੂੰ ਮਿਲਦਾ ਹੈ ਕਿ ਜਦੋਂ ਆਂਦੀ ਜਿਹੜੀ ਸਰਦੀ ਹੁੰਦੀ ਹੈ ਤੇ ਉਸ ਦਰਮਿਆਨ ਕਈ ਬਿਮਾਰੀਆਂ ਵੀ ਨਾਲ ਲੈ ਕੇ ਆਉਂਦੀਆਂ, ਜਿਸ ਤਰ੍ਹਾਂ ਬੁਖਾਰ ਦੀ ਗੱਲ ਕਰੀਏ, ਜ਼ੁਕਾਮ ਦੀ ਗੱਲ ਕਰੀਏ, ਇਸ ਤਰ੍ਹਾਂ ਦੀ ਕਈ ਬਿਮਾਰੀਆਂ ਵੀ ਸਾਹਮਣੇ ਪਹੁੰਚਦੀਆਂ ਨੇ। ਹਾਲਾਂਕਿ ਨੰਬਰ ਆਫ ਕੇਸਿਸ ਦੀ ਗੱਲ ਕਰੀਏ, ਜ਼ਰੂਰ ਹਸਪੀਟਲ ਦੇ ਵਿੱਚ ਜਾ ਰਹੇ ਨੇ, ਮਗਰ ਅੰਕੜੇ ਜਿਹੜੇ ਨੇ ਡਰਾਉਣ ਵਾਲੇ ਜਿਹੜੇ ਨਹੀਂ ਹੈ, ਕਿਉਂਕਿ ਜਿਸ ਤਰ੍ਹਾਂ ਦੀਪਾਵਲੀ ਸੀਗੀ, ਦੀਪਾਵਲੀ ਦੇ ਵਿੱਚ ਵੀ ਕਈਆਂ ਨੂੰ ਇਨਫੈਕਸ਼ਨ ਹੁੰਦੀ ਹੈ, ਸਕਿਨ ਇਨਫੈਕਸ਼ਨ ਦਾ ਖਤਰਾ ਜਿਹੜਾ ਹੈ ਅਕਸਰ ਦੇਖਣ ਨੂੰ ਮਿਲਦਾ ਹੈ, ਅੱਖਾਂ ਦੇ ਵਿੱਚ ਜਿਹੜਾ ਹੈ ਜਲਨ ਹੁੰਦੀ ਹੈ। ਇਸ ਤਰ੍ਹਾਂ ਦੇ ਮਾਮਲੇ ਜਿਹੜੇ ਨੇ ਜ਼ਰੂਰ ਦੀਪਾਵਲੀ ਤੇ ਜਿਹੜਾ ਹੈ ਹਸਪੀਟਲ ਦੇ ਵਿੱਚ ਪਹੁੰਚਦੇ ਨੇ। ਉੱਥੇ ਅਗਰ ਗੱਲ ਕਰੀਏ ਜਿਹੜਾ ਇਹ ਵੈਸਟਰਨ ਡਿਸਟਰਬੈਂਸ ਜਿਹੜਾ ਹੋਣਾ, ਇਹਦੇ ਚਲਦੇ ਵੀ ਅਗਰ ਗੱਲ ਕਰੀਏ ਤਾਂ ਸਾਫ਼ ਤੌਰ ਤੇ ਜਿਹੜਾ ਬਦਲਾਵ ਜਿਹੜਾ ਹੋਣ ਵਾਲਾ ਹੈ, ਉਹਦੇ ਚਲਦੇ ਵੀ ਡਾਕਟਰਸ ਨੇ ਸਾਫ਼ ਤੌਰ ਤੇ ਲੋਕਾਂ ਨੂੰ ਸਲਾਹ ਦਿੱਤੀ ਹੈ ਕਿ ਗਰਮ ਪਾਣੀ ਜਿਹੜਾ ਹੈ ਪੀਆ ਜਾਵੇ। ਤੇ ਉੱਥੇ ਹੀ ਅਗਰ ਮੌਸਮ ਵਿਭਾਗ ਦੀ ਗੱਲ ਕਰੀਏ ਤੇ ਉਹਨਾਂ ਦਾ ਵੀ ਇਹੀ ਕਹਿਣਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਠੰਡ ਜਿਹੜੀ